ਹਾਂਜੀ ਹਾਂਜੀ ਮੁਲਖੋ, ਸਤਿ ਸ੍ਰੀ ਅਕਾਲ ਜੀ। ਦੋਵੇਂ ਹੱਥ ਜੋੜ ਕੇ ਬੁਲਾਈ ਹੋਏ ਫਤਿਹ ਸਾਡੇ ਟੀਮ ਦੇ ਕੋਚ ਗੰਭੀਰ ਵੱਲੋਂ। ਤੇ ਅੱਗੇ ਸਾਡਾ ਕਪਤਾਨ ਬੈਠਿਆ ਹੋਇਆ ਨੀਲੀ ਜਰਸੀ ਵਾਲਾ, ਪਿੱਛੇ ਮੇਨ ਫਾਸਟ ਬਾਲਰ ਤੇ ਦਾਸ ਆਲਰਾਊਂਡਰ ਪਲੇਅਰ ਆ, ਬੋਲਿੰਗ ਤੇ ਬੈਟਿੰਗ ਦੋਨੋਂ ਕਰਦੇ ਆ ਜੀ। ਅਸੀਂ ਜਾ ਰਹੇ ਹਾਂ ਜੀ ਟੂਰਨਾਮੈਂਟ ਖੇਡਣ। ਸਿਡਨੀ ਪਿੰਡ ਹੈ, ਨੋਵਾ ਸਕੋਸ਼ੀਆ ਵਿਖੇ ਵਸਦਾ ਹੋਇਆ ਸ਼ਹਿਰ, ਸੋਹਣੀ ਨਗਰੀ ਵਿੱਚ ਜਾ ਰਹੇ ਹਾਂ। ਤੇ ਇਸੇ ਖੁਸ਼ੀ 'ਚ ਇੱਕ ਸੁਣ ਕੇ ਜਾਇਓ ਸ਼ਬਦ, ਤੁਹਾਡੇ ਚਰਨਾਂ 'ਚ ਪੇਸ਼ ਕੀਤੇ ਜਾਂਦੇ ਨੇ। कुछ देर की खामोशी है, BDS BDS शोर फिर आएगा, तुम्हारा सिर्फ वक्त आया था, हमारा दौर आएगा, हमारा दौर आएगा। ਲੋ ਜੀ ਬਾਈ ਦੁੱਲਾ ਚੱਲ ਪਿਆ ਨਾਲ ਹੀ, ਕਹਿੰਦੇ ਗਾਣੇ ਛੱਡ ਕੇ ਪੱਟੂ ਜਾ ਰਹੇ ਨੇ ਟੂਰਨਾਮੈਂਟ ਖੇਡਣ। ਲੋ ਜੀ, ਇਹ ਨੇ ਸਾਡੇ ਕੰਨਾਂ 'ਚ ਨੱਤੀਆਂ ਵਾਲੇ ਸਿਤਾਰੇ, ਕਦਮਾਂ ਦਾ ਇਸਤੇਮਾਲ ਵਿਲਸਨ ਵਿਕਟਰ ਭਾਜੀ ਤੇ ਬਰਾੜ ਹੈ, ਤੇ ਨਾਲ ਕੋਰਨ ਵਾਲੀਆ ਮੁੰਡਾ। ਇਹ ਪੱਟੂ ਡੰਡ ਲਾਈ ਜਾਂਦਾ, ਕਹਿੰਦਾ ਵਾਰਮ ਅਪ ਕਰ ਲਈਏ। ਟੂਰਨਾਮੈਂਟ ਕਰਵਾਇਆ ਜਾ ਰਿਹਾ ਨੋਵਾ ਸਕੋਸ਼ੀਆ ਦੇ ਸਿਡਨੀ ਵਿੱਚ ਤੇ ਜੈਟਾ ਆ ਰਹੀ ਆ ਉੱਡਦੀ ਮੇਰੇ ਵੀਰਿਓ। ਥੋੜਾ ਜਿਹਾ ਲੇਟ ਚੱਲ ਰਹੇ ਸੀ ਅਸੀਂ। ਪਹਿਲਾ ਮੈਚ ਸਾਡਾ 10:30 ਵਜੇ ਤੜਕੇ ਨੂੰ ਸੀ ਤੇ ਅਸੀਂ ਗੱਡੀਆਂ ਖਿੱਚੀਆਂ ਹੋਈਆਂ ਨੇ, ਟਾਪੋ ਟਾਪ ਜਾ ਰਹੇ ਮੁੰਡੇ ਬਾਈ ਸਾਡੇ ਦੇ ਪਿੱਕੇ ਤੇ ਜੈਟਾ ਤੇ ਦੋ ਜੈਟਾ ਤੇ ਇੱਕ ਪਿੱਕਾ ਜਾ ਰਿਹਾ ਜੀ ਉੱਡਦਾ ਆ। ਪਿੱਕਾ ਬਾਈ ਮਨਜੋਤ ਦਾ, ਹੁਣੇ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਆ। ਸਾਡੀ ਟੀਮ ਦੇ ਮੇਨ ਫਾਸਟ ਬੋਲਰ ਆ। ਚੈੱਕ ਕਰੋ ਜੀ, ਲੁੱਕ ਚੈੱਕ ਕਰੋ ਪੱਟੂ ਦੀ, ਜੌ ਲਾਈਨ ਦੂਰੋਂ ਦਿਖਦੀ ਆ, ਕੁੜੀਆਂ ਤਰਸਦੀਆਂ। ਉਹ ਪਿੱਛੇ ਤਾਂ ਬੀਸਟ ਬਸਰਾ ਬੈਠਿਆ, ਜਿਹੜਾ ਵੀਡੀਓ ਬਣਾ ਰਿਹਾ, ਇਹਨੂੰ ਰੋਹਨ ਰੋਹਨ ਕਹਿੰਦੇ ਆ। ਵੈਸੇ ਸਾਡੀ ਟੀਮ 'ਚ ਇਹਨੂੰ ਕੁਛ ਵੀ ਨਹੀਂ ਕਹਿੰਦੇ ਮੇਰੇ ਵੀਰਿਓ। ਤੇ ਕਪਤਾਨ ਸਾਡਾ ਉੱਡ ਰਿਹਾ ਹੁਣ ਬਾਹਰ ਨੂੰ। ਜਿੰਨੀ ਤੇਜ਼ੀ ਇਹਦੀ ਬਾਲ ਸਵਿੰਗ ਹੁੰਦੀ ਆ, ਉਸ ਤੋਂ ਦੁੱਗਣੀ ਤੇਜ਼ੀ ਦੇ ਵਾਲ ਉੱਡ ਰਹੇ ਨੇ। ਲੋ ਜੀ, ਪੂਰਾ ਮੱਛਰਿਆ ਪਿਆ ਕਪਤਾਨ ਆ। ਉਂਗਲ ਤੁਸੀਂ ਥੋੜੀ ਜੀ ਪਰਹੇਜ਼ ਹੀ ਰੱਖਿਓ, ਜਾ ਰਹੇ ਆ ਟੂਰਨਾਮੈਂਟ ਖੇਡਣ। ਦੇਵੀ ਦੇਵਤਿਆਂ ਨੂੰ ਧਿਆ ਕੇ ਘਰੋਂ ਤੁਰੇ ਸੀ ਤੇ ਕਪਤਾਨ ਦੀ ਰਣਨੀਤੀ ਇੱਥੇ ਆਈ ਆ ਸਾਡੇ ਦੀ ਕਿ ਥੋੜੇ ਸ਼ੈਤਾਨ ਵੀ ਪੂਜੇ ਜਾਣ, ਕਿਉਂਕਿ ਅਕਸਰ ਹੀ ਕ੍ਰਿਕਟ ਦੀ ਖੇਡ ਵਿੱਚ ਲੱਕ ਜ਼ਰੂਰੀ ਹੁੰਦਾ ਮੇਰੇ ਵੀਰਿਓ, ਜੋ ਕਿ ਸਾਡਾ ਕੁਝ ਕੁ ਟੂਰਨਾਮੈਂਟਾਂ ਤੋਂ ਆਊਟ ਚੱਲ ਰਿਹਾ ਸੀ। ਹੁਣ ਅਸੀਂ ਜਾ ਰਹੇ ਹਾਂ, ਇਹ ਦਾਸ ਗੱਡੀ ਚਲਾ ਰਿਹਾ ਜੀ। ਥੋੜਾ ਬਹੁਤਾ ਫਨ ਸ਼ਨ ਹੁੰਦਾ, ਤੁਹਾਨੂੰ ਪਤਾ ਅਕਸਰ ਜਦੋਂ ਲੌਂਗ ਟ੍ਰਿਪ ਤੇ ਜਾਈਦਾ ਤਾਂ ਜਦੋਂ ਭਰਾ ਇਕੱਠੇ ਹੁੰਦੇ ਨੇ ਤਾਂ ਮੌਜਾਂ ਤਾਂ ਲੈਣੀਆਂ ਬਣਦੀਆਂ ਮੇਰੇ ਵੀਰਿਓ। ਲੋ ਜੀ, ਗੱਡੀ ਆ ਰਹੀ ਆ। ਸਵੇਰ ਦਾ ਸਮੇਂ ਸੀ, 7-8 ਵਜੇ ਤੁਰੇ ਸੀ। ਆ ਬਾਬਾ ਜੀ ਨੇ, ਬਾਬਾ ਭੂਮੀਨਾਥ ਜੀ, ਭੂਮੀਨਾਥ ਜੀ ਗੜ੍ਹ ਸ਼ੰਕਰ ਵਾਲੇ ਨੇ। ਇਹਨਾਂ ਕੋ ਸਾਡੇ ਕੋਚ ਤੇ ਗੰਭੀਰ ਜੀ ਤੇ ਕਪਤਾਨ ਸਾਡੇ ਮਜੀਠੀਆ ਜੀ ਇਹਨਾਂ ਕੋ ਗੁੜਤੀ ਲੈਂਦੇ ਰਹੇ ਸੀ ਜਦੋਂ ਇੰਡੀਆ ਸੀ। ਕਾਫੀ ਟੂਰਨਾਮੈਂਟ ਜਿਤਾਏ ਉਹਨਾਂ ਨੇ ਤੇ ਉਹਨਾਂ ਦੀ ਵੀਡੀਓ ਲਾ ਲਈ ਇਹਨਾਂ ਨੇ ਫਿਰ। ਭੂਮੀਨਾਥ ਜੀ, ਹਾਂਜੀ, ਜੇ ਤਾਂ ਤੁਹਾਨੂੰ ਸੰਪਰਕ ਕਰਨਾ ਹੈ 93646 52619 ਤੇ 52619 ਕੰਟੈਕਟ ਕਰ ਲਿਓ। ਬਾਬਾ ਜੀ ਬੋਹੜ ਥੱਲੇ ਬੈਠੇ ਹੁੰਦੇ ਨੇ, ਜਦ ਮਰਜ਼ੀ ਜਾ ਕੇ ਆਸ਼ੀਰਵਾਦ ਲੈ ਆਇਓ ਮੇਰੇ ਵੀਰਿਓ। ਚਲੋ ਬਾਕੀ ਤੁਹਾਨੂੰ ਅੱਗੇ ਦੱਸਾਂਗੇ ਕੀ ਕੀ ਹੁੰਦਾ ਸਾਡੇ ਨਾਲ ਰਸਤੇ 'ਚ। ਬਹੁਤ ਹੀ ਵਧੀਆ ਵਿਊ ਦੇਖਦੇ ਜਾ ਰਹੇ ਸੀ। ਕਪਤਾਨ ਸਾਡੇ ਦੀਆਂ ਲੱਤਾਂ ਚਕੋਈਆਂ ਪਈਆਂ, ਕਹਿੰਦਾ ਪੈਰ ਨਹੀਂ ਥੱਲੇ ਲੱਗ ਰਿਹਾ, ਅੱਜ ਤਾਂ ਛੱਕੇ ਮਾਰੂੰ ਉੱਥੇ ਜਾ ਕੇ। ਦੇਖਦੇ ਹਾਂ ਜੀ ਕੀ ਕਰਦੇ ਪਲੇਅਰ ਸਾਰੇ। ਬਾਬਾ ਜੀ ਆਪਣਾ ਗਿਆਨ ਝਾੜ ਰਹੇ ਨੇ, ਓਨਾ ਟਾਈਮ ਤੁਸੀਂ ਵਿਊ ਇੰਜੋਏ ਕਰੋ, ਵਧੀਆ ਵਿਊ ਹੈ।
ਲੋ ਜੀ, ਸੂਰਜ ਸਿਰ ਤੇ ਚੜ੍ਹ ਆਇਆ ਹੈ, ਪੂਰਾ ਵਧੀਆ ਵਿਊ ਸੀ। ਆਪਾਂ ਜਾ ਰਹੇ ਹਾਂ, ਮੱਠੀ ਮੱਠੀ ਚਾਲੇ ਗੱਡੀ ਜਾ ਰਹੀ ਹੈ। 100-150 ਦਾ ਹਾਈਵੇ ਸੀ, 100-150 ਤੇ ਜਾ ਰਹੇ ਹਾਂ, ਨਹੀਂ 100-150 ਦਾ ਹਾਈਵੇ ਸੀ, ਵਧੀਆ ਵਧੀਆ ਜਾ ਰਹੇ ਹਾਂ। ਤੇ ਬਾਕੀ ਤੁਹਾਨੂੰ ਦੱਸਦੇ ਹਾਂ ਅੱਗੇ। ਲੋ ਜੀ, ਇੰਜੋਏ ਕਰੋ, ਵਧੀਆ ਸ਼ਾਂਤੀ। ਫਿਰ ਅਸੀਂ ਥੋੜ੍ਹੀ ਜਿਹੀ CID ਲਾ ਲਈ ਮੇਰੇ ਵੀਰਿਓ, ਕਿਉਂਕਿ ਨੈਟਫਲਿਕਸ 'ਤੇ ਡਾਊਨਲੋਡ ਕੀਤੀ ਹੋਈ ਸੀ, ਤਾਂ ਸੋਚਿਆ ਮੁੰਡਿਆਂ ਨੇ ਕਿ CID ਦੇਖਦੇ ਜਾਂਦੇ ਹਾਂ ਕਿ ਕੁਛ ਕੇਸ ਕਿਸੇ ਵੀ ਪ੍ਰਦਨੂ ਮਨ ਹੀ ਸੋਲਵ ਕਰ ਸਕਦਾ ਹੈ ਪ੍ਰਦੂ। ਉਹ ਲੋ ਜੀ, ਪਿੱਕਾ ਆ ਗਿਆ ਰੈਮ ਦਾ, 1500 ਪਿੱਕਾ, 150 cc ਵਾਲਾ। ਇਹ ਬਾਈ ਰੋਹਨ ਹੈ ਜੀ, ਜਿਹਦੀ ਆਪਾਂ ਗੱਲ ਕੀਤੀ ਸੀ ਪਹਿਲਾਂ, ਇਹਦਾ ਤੁਹਾਨੂੰ ਜ਼ਿਕਰ ਬਾਅਦ 'ਚ ਵੀ ਦੱਸਾਂਗੇ। ਬਹੁਤ ਹੀ ਵਧੀਆ ਬੰਦਾ, ਸਾਡੀ ਟੀਮ 'ਚ ਪਰਸੋਂ ਹੀ ਜੁੜਿਆ ਸੀ ਤੇ ਚੌਥੇ ਦਿਨ ਇਹਨੂੰ ਟੀਮ 'ਚੋਂ ਕੱਢਣ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਸੀ। ਬਾਕੀ ਚਲੋ ਮਜ਼ਾਕ ਆ, ਭਰਾਵਾਂ ਨਾਲ ਹੀ ਹੁੰਦਾ। ਲੋ ਜੀ, ਇਹ ਵਸਿਆ ਹੋਇਆ ਸ਼ਹਿਰ ਹੈ ਜੀ ਜਮ੍ਹਾਂ ਕੰਢੇ ਤੇ, ਇਸ ਤੋਂ ਅੱਗੇ ਨਿਊ ਫਾਊਂਡਲੈਂਡ ਪੈਂਦਾ ਹੈ, ਜੋ ਕਿ ਤਕਰੀਬਨ ਤਕਰੀਬਨ 8 ਘੰਟੇ ਦੀ ਫੈਰੀ ਜਾਂਦੀ ਹੈ ਉੱਥੋਂ। ਤੁਹਾਨੂੰ ਕਦੇ ਦਰਸ਼ਨ ਕਰਾਵਾਂਗੇ ਜੇ ਉੱਥੇ ਵੀ ਟੂਰਨਾਮੈਂਟ ਕਰਾਇਆ ਕਿਸੇ ਵੀਰ ਭਰਾ ਨੇ। ਤੇ ਆਹ ਪਿੱਕਾ ਜਾ ਰਿਹਾ ਜੀ ਉੱਡਦਾ, ਪੱਟੂ ਇਸ਼ਾਰਾ ਦੇ ਰਹੇ ਨੇ ਕਿ ਅੱਗੇ ਆਵੋ। ਤੇ ਆਹ ਹੁਣ ਗੱਡੀ ਅੱਗੇ ਜਾ ਰਹੀ ਹੈ, ਗਰੁੱਪ ਕਾਲ ਲੱਗੀ ਹੋਈ ਸੀ ਭਰਾਵਾਂ ਦੀ। ਕਹਿੰਦੇ ਵੀ ਉਹ ਬਚਪਨ ਦੀ ਖੇਡ ਹੈ ਜੀ ਕ੍ਰਿਕਟ, ਜਿਹਨੇ ਯਾਰ ਵੀ ਦਿੱਤੇ, ਭਰਾ ਵੀ ਦਿੱਤੇ। ਤੇ ਇਹ ਗੇਮ ਹੁਣ ਕੈਨੇਡਾ ਵਿੱਚ ਵੀ ਆ ਕੇ ਬਹੁਤ ਆਪਣੇ ਉਪਲਬਧੀਆਂ ਛੂਹ ਰਹੀ ਹੈ, ਕਿਉਂਕਿ ਬੰਦੇ ਸਾਰੇ ਹੀ ਦਿਲਚਸਪੀ ਵਾਲੇ ਨੇ। ਤੇ ਦੇਖੋ ਤੁਸੀਂ, ਸੋਚਣ ਵਾਲੀ ਗੱਲ ਆ ਵੀ 400 ਕਿਲੋਮੀਟਰ ਦੂਰ ਗਏ ਨੇ ਪੱਟੂ ਖੇਡਣ। ਕੀੜਾ ਆ ਕਹਿੰਦੇ ਇਹਨੂੰ, ਕੀੜਾ ਕਹਿੰਦੇ ਆ। ਬਾਕੀ ਸਿਰ 'ਚੋਂ ਵੀ ਕੀੜੇ ਨਿਕਲ ਜਾਂਦੇ ਨੇ, ਪੈਰਾਂ 'ਚੋਂ ਵੀ ਨਿਕਲ ਜਾਂਦੇ ਨੇ, ਪਰ ਕ੍ਰਿਕਟ ਦਾ ਕੀੜਾ ਕੱਢਣਾ ਮੇਰੇ ਵੀਰਿਓ ਔਖਾ ਹੈ। ਇਹਨੂੰ ਪੈ ਜੇ ਤਾਂ ਬੰਦਾ ਜਨਮਾਂ ਤੱਕ ਰਹਿੰਦਾ, ਜਨਮਾਂ ਤੱਕ ਰਹਿੰਦਾ ਮੇਰੇ ਵੀਰਿਓ। ਲੋ ਜੀ, ਤੁਸੀਂ ਥੋੜ੍ਹਾ ਟਾਈਮ ਇੰਜੋਏ ਕਰੋ ਮਿਊਜ਼ਿਕ ਬੈਕਗਰਾਉਂਡ, ਤੁਹਾਨੂੰ ਫਿਰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ, ਥੋੜ੍ਹੀ ਦੇਰ ਬਾਅਦ, ਥੋੜ੍ਹੀ ਦੇਰ ਬਾਅਦ। ਲਓ ਜੀ, ਉਹ ਸਾਡੇ ਪਿੱਛੇ ਪੇਸਰ ਨੇ ਜਿਨ੍ਹਾਂ ਨੇ ਹੁਣੇ ਦੋ ਉਂਗਲਾਂ ਖੜੀਆਂ ਕੀਤੀਆਂ ਆਪਣੀਆਂ। ਇਹ ਬੀਸਟ ਬਸਰਾ ਦੇ ਨਾਮ ਤੋਂ ਜਾਣੇ ਜਾਂਦੇ ਨੇ। ਕਿਚਨਰ ਇਹਨਾਂ ਨੇ ਖੋਰੂ ਪਾ ਰੱਖਿਆ ਸੀ, ਕਿਚਨਰ ਵਾਲਿਆਂ ਨੇ ਕਹਿ ਕੇ ਇਹਨਾਂ ਨੂੰ ਮੂਵ ਕਰਾਇਆ ਕਿ ਵੀਰ ਤੂੰ ਨੋਵਾ ਸਕੋਸ਼ੀਆ ਜਾ, ਕਿਉਂਕਿ ਉੱਥੇ ਦੇ ਬੰਦੇ ਠੋਕ ਰੱਖੇ ਸੀ ਸਾਡੇ ਭਰਾ ਨੇ। ਤੇ ਇੱਥੇ ਸਾਡੀ ਟੀਮ ਦਾ ਹੀਰਾ ਮੰਨਿਆ ਗਿਆ ਇਹਨੂੰ, ਡਾਇਮੰਡ ਚੈੱਕ ਕਹਿੰਦੇ ਆ ਮੁੰਡੇ ਨੂੰ। ਤੇ ਆਹ ਸਨਰੂਫ 'ਚੋਂ ਥੋੜ੍ਹਾ ਵਿਊ ਚੱਕਿਆ ਸੀ ਬਸ, ਕਿਉਂਕਿ ਆਪਾਂ ਦੋ ਪਿੱਕੇ ਵਾਲੇ ਨਾਲ ਸੀ, ਸਾਡੀ ਟੀਮ ਦੇ ਬੰਦੇ ਅੱਗੇ ਚੱਲ ਗਏ ਸੀ। ਜਸ਼ਨ ਹੁਣੀ ਜੋ ਕਿ ਕਾਫੀ ਕਦਮਾਂ ਦਾ ਉਪਯੋਗ ਕਰਦੇ ਨੇ ਹਰ ਟਾਈਮ, ਤੇ ਉਹਨਾਂ ਨੇ ਸਵੇਰੇ 5 ਵਜੇ ਹੀ ਕਦਮਾਂ ਦਾ ਉਪਯੋਗ ਕਰ ਲਿਆ ਸੀ ਤੇ ਉਹ ਟਾਈਮ ਨਾਲ ਹੀ ਮੈਨੂੰ ਲੱਗਦਾ ਪਹੁੰਚ ਗਏ ਸੀ ਅੱਗੇ, ਤੇ ਅਸੀਂ ਜਾ ਰਹੇ ਹਾਂ। ਉਹਨਾਂ ਨਾਲ ਵਿਲਸਨ ਵਿਕਟਰ ਵੀ ਸੀ, ਸਾਡੇ ਭਾਜੀ, ਸਾਡੇ ਚੋਟੀ ਦੇ ਖਿਡਾਰੀ। ਤੇ ਆਪਾਂ ਜਾ ਰਹੇ ਇੰਜੋਏ ਕਰਦੇ। ਕਪਤਾਨ ਸਾਡੇ ਦੇ ਪੈਰ ਤੁਹਾਨੂੰ ਦੱਸਿਆ ਸੀ ਨਹੀਂ ਲੱਗਦੇ ਥੱਲੇ। ਇਹ ਤਾਂ ਕਹਿੰਦੇ ਉਹ ਨਜ਼ਰ ਪੱਟੂ ਹੈ ਜਿਹੜਾ ਕਿਸੇ ਟੀਮ ਨੂੰ ਟੱਕਰ ਜੇ ਤਾਂ ਬਸ ਫਿਰ ਜਿਤਾ ਕੇ ਹੀ ਹਟਦਾ। ਉਹ ਕਪਤਾਨ ਆ ਸਾਡਾ, ਚਲੋ ਭਰਾ ਆ, ਫਨ ਸ਼ਨ ਚੱਲਦਾ ਰਹਿੰਦਾ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਸਾਡੀ ਟੀਮ ਦੇ ਜ਼ੋਰ ਕੀ ਕੁਛ ਆਪਾਂ ਕਰਦੇ ਹਾਂ ਉੱਥੇ।
ਆ ਲਓ ਜੀ, ਇੱਥੇ ਬੱਬੂਲੀਸ਼ੀਅਸ ਭਾਜੀ ਦਾ ਗਾਣਾ ਚੱਲਿਆ ਸੀ ਜੀ ਕਿ ਬਰੈਂਪਟਨ ਵਿੱਚ ਮੁੰਡਾ ਰਹਿੰਦਾ, ਸੋਹਣੀਏ ਪੰਜਾਬੀ ਏ, ਗੱਡੀ ਡੋਜ ਚੈਲੰਜਰ ਸੜਕਾਂ 'ਤੇ ਜਾਂਦੀ ਏ। ਉਹ ਗਾਣੇ 'ਤੇ ਕਹਿੰਦੇ ਸੀ ਵੀਡੀਓ ਬਣਾਉਣੀ ਹੈ, ਵੀਡੀਓ ਬਣੀ ਤਾਂ ਸੀ। ਥੋੜ੍ਹਾ ਭਾਜੀ ਕਹਿ ਰਹੇ ਸੀ ਐਕਟਿੰਗ ਕਰੋ, ਅਸੀਂ ਐਕਟਿੰਗ ਕੀਤੀ ਥੋੜ੍ਹੀ ਬਹੁਤੀ। ਉਹੀ ਤੁਹਾਨੂੰ ਪਤਾ ਜਦੋਂ ਸਫ਼ਰ ਦੂਰ ਦਾ ਹੋਵੇ ਫਿਰ ਫਨ ਸ਼ਨ ਕਰਨਾ ਬਣਦਾ ਮੇਰੇ ਵੀਰੇ, ਉਹ ਬਣਦਾ। ਅਤੇ ਕਪਤਾਨ ਸਾਡਾ ਸ਼ੁਰੂ ਤੋਂ ਹੀ ਵਾਹਵਾ ਨੇ ਸਪੋਰਟ ਕੀਤੀ। 4 ਵਜੇ ਦਾ ਉੱਠ ਕੇ ਬੰਦੇ ਇਕੱਠੇ ਕਰ ਰਿਹਾ ਸੀ ਜੀ ਟੂਰਨਾਮੈਂਟ ਵਾਸਤੇ, ਕਿਉਂਕਿ ਬਸਰਾ ਭਾਜੀ ਥੋੜ੍ਹਾ ਜਿਹਾ ਲੇਟ ਸੀ, ਉਹਨਾਂ ਦੇ ਇੰਜਰੀ ਆ ਗਈ ਸੀ ਅਤੇ ਸਕੈਨਿੰਗ ਵਾਸਤੇ ਗਿਆ ਹੋਇਆ ਸੀ ਅਤੇ ਉਹਨਾਂ ਦੇ ਥੋੜ੍ਹੀ ਫਿੱਟ ਹੁੰਦੇ ਟਾਈਮ ਲੱਗ ਗਿਆ। 6:30 ਦੇ ਤਕਰੀਬਨ ਅਸੀਂ ਤੁਰੇ ਸੀ। ਵਧੀਆ, ਹੁਣ 9:30 ਵੱਜਦੇ ਨੇ ਤੁਹਾਡੇ ਸਾਹਮਣੇ ਆਪਾਂ ਜਾ ਰਹੇ ਹਾਂ। ਫਸਟ ਕਲਾਸ AC ਛੱਡਿਆ ਹੋਇਆ, ਗੱਡੀ ਐਵਰੇਜ ਦੇ ਰਹੀ ਵੈਸੇ ਪੂਰੀ, ਅਤੇ ਆਪਾਂ ਜਾ ਰਹੇ ਹਾਂ। ਆਹ ਦੇਖੋ ਜੀ ਕੈਨੇਡਾ ਦਾ ਵਿਊ। ਕੌਣ ਕਹਿੰਦਾ ਕੈਨੇਡਾ ਮਾੜਾ, ਡਿਪਰੈਸ਼ਨ ਹੈ ਵੀਰੇ? ਕੁਛ ਨਹੀਂ ਹੈ। ਜੇ ਤੁਹਾਨੂੰ ਕ੍ਰਿਕਟ ਨਾਲ ਪਿਆਰ ਆ ਨਾ ਤਾਂ ਤੁਹਾਨੂੰ ਕੁਛ ਨਹੀਂ ਹੈ ਮੇਰੇ ਵੀਰੇ। ਉਹ ਵੀਕਐਂਡ ਦੇ ਮੁੰਡੇ ਇਕੱਠੇ ਹੁੰਦੇ ਆ, ਪੂਰਾ ਫਨ ਸ਼ਨ ਕਰਦੇ ਆ। ਗਾਣਾ ਬੱਬੂਲੀਸ਼ੀਅਸ ਭਾਜੀ ਦਾ ਗਾਣਾ ਲੱਗਿਆ ਸੀ, ਬੱਬੂਲੀਸ਼ੀਅਸ, ਤੁਹਾਨੂੰ ਉਹਨਾਂ ਦੀ ID ਥੱਲੇ ਮੈਂਸ਼ਨ ਕਰ ਦਾਂਗੇ, ਤੁਸੀਂ ਜਾ ਕੇ ਫੋਲੋ ਕਰੋ, ਸਾਡੇ ਚਹੇਤੇ ਬੱਬੂਲੀਸ਼ੀਅਸ ਜੀ। ਓ this one is crazy, ਪਰ ਠੀਕ ਹੈ, ਜਾ ਰਹੇ ਸੀ, ਵਧੀਆ ਜਾ ਰਹੇ ਸੀ। ਵਿਊ ਚੈੱਕ ਕਰੋ, ਸੋਹਣਾ ਸੁਨੱਖਾ ਕੈਨੇਡਾ ਸਾਡਾ। ਇਹ ਆਪਾਂ ਪੋਰਟ ਹੋਕਸਬੈਰੀ ਵਾਲੇ ਪੁੱਲ 'ਤੇ ਆ ਮੈਨੂੰ ਲੱਗਦਾ, ਹਾਂਜੀ, ਉਹਦੇ ਕੰਢੇ ਕੰਢੇ ਜਾ ਰਹੇ ਹਾਂ। ਇੱਥੇ ਸਕੇਲ ਪੈਂਦੀ ਹੈ ਜੀ, ਟਰੱਕਾਂ ਵਾਲੇ ਵੀਰਾਂ ਨੂੰ ਧਿਆਨ ਦਿੱਤਾ ਜਾਂਦਾ ਵੀ ਇੱਥੇ ਸਕੇਲ ਖੁੱਲ੍ਹੀ ਹੁੰਦੀ ਹੈ, ਜਿਹੜੇ ਵੀ ਸਿਡਨੀ ਲੋਡ ਲੈ ਕੇ ਜਾਂਦੇ ਨੇ, ਅਤੇ ਆਪਣਾ weight ਵਗੈਰਾ ਟ੍ਰੇਲਰ ਵਗੈਰਾ ਚੈੱਕ ਕਰਕੇ ਵਾਪਸ ਆ ਜਾਂਦੇ। ਵਧੀਆ ਵੈਸੇ ਸਕੇਲ ਵਾਲਾ ਬੰਦਾ ਵਧੀਆ ਗੋਰਾ ਲੱਗਾ ਹੋਇਆ ਉੱਥੇ, ਜੇ ਤੁਸੀਂ ਸਹੀ ਹੋ ਤਾਂ ਕੁਛ ਨਹੀਂ ਕਹਿੰਦੇ ਕਿਸੇ ਨੂੰ। ਆਹ ਆ ਜੀ ਸਕੇਲ, ਪੋਰਟ ਹੋਕਸਬੈਰੀ ਤੋਂ ਪਹਿਲਾਂ ਪੈਂਦੀ ਹੈ ਅਤੇ ਇਸ ਤੋਂ ਨਾਲ ਹੀ ਖੱਬੇ ਮੁੜ ਕੇ ਸੋਹਣਾ ਪੁੱਲ ਹੈ, ਜਿਹੜਾ ਸਿਰਫ ਇੱਕ ਇਹੀ ਪੁੱਲ ਹੈ ਜਿਹੜਾ ਦੋਵਾਂ ਟਾਪੂਆਂ ਨੂੰ ਇੱਕ ਦੂਜੇ ਨਾਲ ਜੋੜਦਾ। ਕੇਪ ਬ੍ਰੇਟਨ ਕਰਕੇ ਆਈਲੈਂਡ ਹੈ ਜਿੱਥੇ ਅਸੀਂ ਜਾ ਰਹੇ ਹਾਂ, ਉਹਦੇ ਅੰਦਰ ਵਸਿਆ ਹੋਇਆ ਸ਼ਹਿਰ ਹੈ ਨੋਵਾ ਸਕੋਸ਼ੀਆ, ਉਹਦੇ ਅੰਦਰ ਵਸਿਆ ਹੋਇਆ ਪਿੰਡ ਹੈ ਸਿਡਨੀ ਅਤੇ ਪ੍ਰੋਵਿੰਸ ਹੈ ਜੀ ਨੋਵਾ ਸਕੋਸ਼ੀਆ। ਚਲੋ ਜਾ ਰਹੇ ਹਾਂ, ਜਾਈ ਜਾ ਰਹੇ ਹਾਂ ਅਤੇ ਜਾਈ ਜਾ ਰਹੇ ਹਾਂ। ਬ੍ਰਿਜ ਪੋਰਟ ਹੋਕਸਬੈਰੀ ਦਾ ਬ੍ਰਿਜ ਆ, ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ। ਵਧੀਆ ਤੁਹਾਨੂੰ ਰਸਤੇ 'ਚ ਵਿਖਾ ਰਹੇ ਹਾਂ ਅਸੀਂ, ਉੱਧਰੋਂ ਲੋਕੀ ਆ ਰਹੇ ਨੇ, ਇੱਧਰੋਂ ਜਾ ਰਹੇ ਨੇ। ਸਫ਼ਰ ਕਾਫੀ ਦੂਰ ਦਾ ਸੀ, ਅਸੀਂ ਰੁਕੇ ਵੀ ਸੀ ਵਿੱਚੋਂ, ਟਿਮ ਤੋਂ ਚਾਹ ਪਾਣੀ ਛਕਿਆ ਮੁੰਡਿਆਂ ਨੇ, ਫਿਰ ਛਕ ਕੇ ਤੁਰ ਪਏ ਅੱਗੇ, ਸਫ਼ਰ ਕੱਢਦੇ ਜਾ ਰਹੇ ਹਾਂ। ਅਤੇ ਤੁਹਾਨੂੰ ਪਤਾ ਬਸ ਜਦੋਂ ਪੀਦਾ ਹੋਵੇ ਤਾਂ ਸਫ਼ਰ ਦਾ ਪਤਾ ਹੀ ਨਹੀਂ ਲੱਗਦਾ ਕਦ ਮੁੱਕ ਜਾਂਦਾ। ਅਤੇ ਆਹ ਤੁਹਾਨੂੰ ਸੋਹਣੇ ਸੋਹਣੇ ਵਿਊ ਚੈੱਕ ਕਰਾਉਣਗੇ ਸਾਡੇ DJ ਭਾਜੀ। ਅਤੇ ਹਾਂਜੀ ਵਧੀਆ, ਉਹ ਆ ਗਿਆ ਅੱਗੇ ਟਾਪੂ, ਬਹੁਤ ਲੰਬੀ ਕਰਤੀ ਆ ਵੀਡੀਓ।
ਇਹ ਵੀ ਇਕੱਲਾ ਬ੍ਰਿਜ ਆ ਜਿਹੜਾ ਕਨੈਕਟ ਕਰਦਾ।
ਇਹ ਤਾਂ ਮੈਂ ਬੋਲਦਾ ਪਰ ਕੱਟਣੇ ਪੈਣੀ ਆ ਤੁਹਾਨੂੰ, ਕੋਈ ਨਾ ਆਵਾਜ਼ ਲਾ ਦੀ ਨਾ, ਮਿਊਜ਼ਿਕ ਲਾ ਦੀ ਥੋੜ੍ਹਾ ਬਹੁਤਾ ਮਿਊਜ਼ਿਕ ਲਾ ਦੀ।
ਪਿੱਛੇ ਤੇ ਚੈੱਕ ਕਰਦਾ ਸੀ।
ਹਾਂਜੀ, ਆ ਗਿਆ ਜੀ ਸਿੰਗਲ ਰੋਡ 'ਤੇ, ਸਿੰਗਲ ਹਾਈਵੇ ਜਾਂਦਾ ਅੱਗੇ ਸਾਰਾ ਨੋਵਾ ਸਕੋਸ਼ੀਆ ਸਿਡਨੀ ਨੂੰ, ਅਤੇ ਉੱਧਰ ਨੂੰ ਜਾ ਰਹੇ ਹਾਂ। ਪਿੱਕਾ ਜਾ ਰਿਹਾ ਸਾਡਾ ਅੱਗੇ ਅੱਗੇ ਜੀ। ਅਤੇ V6 engine ਹੈ ਜੀ ਪਿੱਕੇ ਦਾ, ਕਾਫੀ ਭੱਜਦਾ ਅਤੇ ਬੰਦਾ ਕੋਈ ਡਰਾਈਵਰ ਚੋਟੀ ਦਾ ਹੀ ਹੋਵੇ ਤਾਂ ਉਹੀ ਹੱਥ ਪਾਊ ਇਹਨੂੰ, ਨਹੀਂ ਤਾਂ ਓਪਰੇ ਬੰਦੇ ਨੂੰ ਤਾਂ ਓਪਰਾ ਕਰਦੀ। ਕਹਿੰਦੇ ਨਾ ਘੋੜੀ ਮਾਲਵਾ ਦੀ ਜਿਹੜੀ ਹੈ, ਜਦੋਂ ਓਪਰਾ ਸਵਾਰੀ ਆਉਂਦਾ ਉੱਤੇ ਤਾਂ ਉਹ ਓਪਰਾ ਕਰਦੀ, ਉਹੀ ਹਿਸਾਬ ਹੈ ਜੀ ਪਿੱਕਾ ਆ ਮੇਰੇ ਵੀਰੇ। ਚਲੋ ਵਧੀਆ ਜਾ ਰਹੇ ਹਾਂ, ਨਾਲ ਨਾਲ ਦਾਸ ਦੀ ਜਟਾ ਜਾ ਰਹੀ ਹੈ ਮੱਠੀ ਮੱਠੀ, ਚਾਲੇ ਚੱਲੇ ਹੋਏ ਨੇ, ਗਾਣੇ ਸੁਣ ਰਹੇ ਸੀ ਆਪਾਂ। ਅਤੇ ਉਹ ਵੇਖੋ ਜੀ ਉੱਤੇ CID ਚੱਲ ਰਹੀ ਹੈ, ਕਹਿੰਦੇ ਉੱਤੇ CID ਚੱਲ ਰਹੀ ਹੈ, ਕਹਿੰਦੇ ਉਹੀ ਹੈ ਨਾ ਫਿਰ। ਆਹ ਵਿਊ ਚੈੱਕ ਕਰੋ ਤੁਸੀਂ ਪਹਿਲਾਂ, ਬਾਕੀ ਗੱਲਾਂ ਛੱਡੋ ਮੇਰੇ ਵੀਰੋ। ਸੋਹਣਾ ਕੈਨੇਡਾ ਵਸਿਆ ਹੋਇਆ, ਨਗਰੀ ਸੋਹਣੀ ਨਗਰੀ ਹੈ, ਸ਼ੁੱਧ ਹਵਾ, ਵਾਤਾਵਰਨ ਸ਼ੁੱਧ ਇੱਥੇ। ਇੱਥੇ ਆ ਕੇ ਤਾਂ ਅੱਧੇ ਦੁੱਖ ਉੱਦਾਂ ਹੀ ਕੱਟੇ ਜਾਂਦੇ ਨੇ, ਬਸ ਥੋੜ੍ਹੇ ਕੁ ਦੁੱਖ ਲੱਗ ਜਾਂਦੇ ਨੇ, ਜਿੱਦਾਂ ਕਿ PR ਅਤੇ ਬਰੈਂਪਟਨ ਦੀ ਸਹੇਲੀ ਛੱਡੀ ਹੋਈ ਦਾ ਦੁੱਖ, ਬਸ। ਬਾਕੀ ਕੋਈ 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 ਇਹੋ ਜਿਹੀ ਗੱਲ ਨਹੀਂ ਮੇਰੇ ਵੀਰੋ, ਬਹੁਤਾ ਸੀਰੀਅਸ ਨਹੀਂ ਲੈਣਾ, ਵਧੀਆ ਜਾਣਾ, ਸਿੱਧਾ ਆਪਣੇ ਰਸਤੇ ਜਾਓ, ਆਪਣੇ ਰਸਤੇ ਆਓ। ਅਤੇ ਆਪਾਂ ਜਾ ਰਹੇ ਹਾਂ ਜੀ ਟੂਰਨਾਮੈਂਟ ਖੇਡਣ। ਆਹ ਸਾਨੂੰ ਦੂਸਰਾ ਪੁੱਲ ਮਿਲਿਆ ਇੱਥੇ ਸਿੰਗਲ ਹਾਈਵੇ 'ਤੇ। ਇਹ ਹੁਣ ਸਾਨੂੰ ਸਿਡਨੀ ਦੇ ਹੋਰ ਕਰੀਬ ਕਰ ਦੂਗਾ, ਹੋਰ ਕਰੀਬ ਕਰ ਲੂਗਾ। ਸੋਚਿਆ ਤਾਂ ਆਪਾਂ ਇੱਦਾਂ ਹੀ ਜੀ ਕਿ ਆਪਾਂ ਬੱਸ ਕਰਾਈਏ ਵੱਡੀ ਸਰਕਾਰੀ, ਉਹਦੇ 'ਤੇ ਟਰੈਵਲ ਕਰਨਾ ਸੀ, ਬਟ ਅਨਫੋਰਚੂਨੇਟਲੀ ਬੁਕਿੰਗ ਆਲਰੇਡੀ ਹੋ ਚੁੱਕੀਆਂ ਸੀ, ਕਿਉਂਕਿ ਟੀਮਾਂ ਹੋਰ ਵੀ ਬੜੀਆਂ ਗਈਆਂ ਸਾਡੇ ਹੈਲੀਫੈਕਸ ਤੋਂ। ਤਿੰਨ ਟੀਮਾਂ ਗਈਆਂ, ਵਿੱਚੋਂ ਕਈਆਂ ਨੇ ਤਾਂ ਟੈਂਪੂ ਟਰੈਵਲ ਕੀਤਾ ਸੀ, ਬਾਕੀ ਅਸੀਂ ਫਿਰ ਆਪਣੀਆਂ ਹੀ ਗੱਡੀਆਂ ਖਿੱਚ ਕੇ ਚਲੋ ਵਧੀਆ ਸਫ਼ਰ ਰਿਹਾ। ਇਹ ਜਾਈ ਜਾ ਰਹੇ ਹਾਂ, ਜਾਈ ਜਾ ਰਹੇ ਹਾਂ। ਮਜੀਠੀਆ ਡਰਾਈਵਰ ਚੇਂਜ ਕੀਤਾ ਜੀ, ਹੁਣ ਮਜੀਠੀਆ ਭਾਜੀ ਆਏ ਨੇ ਡਰਾਈਵ 'ਤੇ। ਅਤੇ ਇਹ ਤੁਹਾਨੂੰ ਦੱਸਿਆ ਸੀ ਜਿੱਦਾਂ ਕਪਤਾਨ ਰਹਿ ਚੁੱਕੇ ਨੇ ਸਾਡੀ ਟੀਮ ਦੇ, ਬਸ ਜਦੋਂ ਇਹਨਾਂ ਨੇ ਗੱਡੀ ਫੜੀ ਉਸ ਤੋਂ ਬਾਅਦ ਇਹਨਾਂ ਦੀ ਕਪਤਾਨੀ ਲੋਸ ਕਰ ਚੁੱਕੇ ਨੇ ਉਸ ਤੋਂ ਬਾਅਦ ਹੀ, ਕਿਉਂਕਿ ਇੱਜ਼ਤ ਕਹਿੰਦੇ ਨਾ ਬੰਦੇ ਨੂੰ ਆਪ ਕਮਾਉਣੀ ਪੈਂਦੀ ਆ। ਉਹ ਭਾਜੀ ਉਹਨਾਂ ਨੇ ਬਹੁਤ ਕਮਾਈ ਸੀ ਆਪਣੇ ਨਾਮ ਤੋਂ। ਤੁਹਾਨੂੰ ਗਰਾਊਂਡ 'ਤੇ ਵੀ ਦੱਸਾਂਗੇ ਉਹਨਾਂ ਨੇ ਕਿੱਦਾਂ ਆਪਣੇ ਡੋਲਿਆਂ ਦੇ ਜ਼ੋਰ 'ਤੇ ਮੈਚ ਖਿੱਚਿਆ ਸੀ ਇੱਕ ਪਾਸੇ। ਬਾਕੀ ਤੁਹਾਨੂੰ ਦੱਸਦੇ ਹਾਂ ਸਾਰਾ। 17 ਮਿੰਟ ਦੀ ਰਹਿ ਗਈ ਆ। ਲੋ ਜੀ, ਇੱਕ ਵਾਰੀ ਫੇਰ ਅੰਦਰਲਾ ਵਿਊ ਚੈੱਕ ਕਰ ਲਓ, ਅੰਦਰਲਾ ਮਤਲਬ ਗੱਡੀ ਦੇ ਅੰਦਰਲਾ। ਅਤੇ ਕਪਤਾਨ ਬੈਠੇ ਹੋਏ ਨੇ, ਨਾਲ ਦਾਸ ਹੋਣੀ ਬੈਠੇ ਹੋਏ ਨੇ, ਮੁੱਛਾਂ ਨੂੰ ਵੱਟ ਦੇ ਰਹੇ ਆ ਮੱਠਾ ਮੱਠਾ, ਕਿਉਂਕਿ ਐਤਕੀ ਕੱਪ ਲੈ ਕੇ ਆਉਣਾ। ਆਹ ਤਾਂ DJ ਹੈ, ਆਹ ਤਾਂ ਗੱਭਰੂ DJ ਹੈ, ਪਰਪਲ ਹੁੱਡੀ ਵਾਲਾ ਗੁਰਜੋਤ, ਸ਼ਰਮੀਲਾ ਜਿਹਾ ਮੁੰਡਾ ਸਾਡੀ ਟੀਮ ਦਾ, ਜਮਾਂ ਹੀ ਬਹੂਆਂ ਵਾਂਗੂ ਰੱਖਿਆ ਹੋਇਆ ਅਸੀਂ, ਬਹੁਤ ਹੀ ਪਿਆਰ ਨਾਲ ਰੱਖਿਆ ਹੋਇਆ। ਪਰ ਜਿਹੜੀ ਗੇਂਦ ਕਰਦਾ ਨਾ ਮੇਰੇ ਵੀਰੇ, ਉਹ ਗਿੱਟੇ ਪਾੜੂ ਗੇਂਦ ਆ, ਗਿੱਟੇ ਪਾੜੂ। ਇੱਕ ਗੇਂਦ ਇਹਦੀ ਗਿੱਟਿਆਂ ਦੇ ਲਾਗੋਂ ਲੰਘਦੀ ਹੈ, ਦੂਜੀ ਮੱਥੇ ਦੇ ਲਾਗੋਂ। ਇਹ ਪੱਟੂ ਗੁਰਜੋਤ, ਗੁਰਜੋਤ ਹੈ, ਭੀਮਪੁਰੀਆ, ਭੀਮਪੁਰੀਆ ਪਿੰਡ ਦਾ ਵਾਸੀ ਗੁਰਜੋਤ। ਕਪਤਾਨ ਸਾਡੇ ਦੇ ਵਾਲ ਘੰਗਰਾਲੇ ਸੀ ਜੀ, ਪਰ ਤੁਹਾਨੂੰ ਦੱਸਿਆ ਉੱਠਿਆ ਸੀ ਥੋੜ੍ਹਾ। ਚਲੋ ਮਿਲਦੇ ਹਾਂ ਗਰਾਊਂਡ 'ਚ। ਆ ਲਓ ਜੀ, ਆ ਲਓ, ਆ ਆਇਆ ਵਸਿਆ ਹੋਇਆ ਸਿਡਨੀ, ਇਹਦਾ ਗਰਾਊਂਡ ਆ, ਪਲਸਤਰ ਵਾਲੀ ਗਰਾਊਂਡ ਸੀ। ਗੇਂਦਾਂ ਸਾੜ ਕੇ ਕਹਿੰਦੇ ਟੂਰਨਾਮੈਂਟ ਕਰਾਉਣਾ ਸੀ, ਬਟ ਐਨ ਮੌਕੇ 'ਤੇ ਉਹਨਾਂ ਨੇ ਥੋੜ੍ਹੀ ਜਿਹੀ ਜਿੱਦਾਂ ਹੇਰ ਫੇਰ ਕੀਤੀ, ਚਲੋ ਕਹਿ ਲਓ, ਕਹਿ ਸਕਦੇ ਹਾਂ ਕਿ ਗੇਂਦਾਂ ਨਵੀਆਂ ਨਾਲ ਟੂਰਨਾਮੈਂਟ ਕਰਵਾਇਆ ਗਿਆ। ਅਤੇ ਆਹ ਆਪਾਂ ਪਹੁੰਚ ਚੁੱਕੇ ਹਾਂ ਜੀ ਇੱਧਰਲੇ ਪਾਸੇ, ਤੁਹਾਨੂੰ ਦਿਖਾਉਂਦੇ ਹਾਂ ਸਾਡੀ ਟੀਮ ਦੇ ਬੰਦੇ ਪ੍ਰੈਕਟਿਸ ਕਰ ਰਹੇ ਨੇ ਮੱਠੀ ਮੱਠੀ।
ਆਹ ਸਾਡਾ ਕਪਤਾਨ ਆਉਂਦੇ ਹੀ ਲੱਤਾਂ ਬਾਹਾਂ ਖੋਲ ਰਿਹਾ। ਇਹ ਦਾਸ ਹੋਣੀ ਪੀ ਰਹੇ ਨੇ ਮੌਨਸਟਰ ਮੇਰੇ ਵੀਰੇ, ਉਹ ਮੌਨਸਟਰ। 6 ਰੁਪਏ ਦੀਆਂ 3 ਬੋਤਲਾਂ ਲਈਆਂ ਸੀ ਮੇਰੇ ਵੀਰੇ। ਉਹ ਫਸਟ ਕਲਾਸ ਡੀਲ ਚੱਲ ਰਹੀ ਸੀ ਉੱਥੇ ਤੇ ਰਿਫਲੈਕਸ ਕਰ ਰਹੇ ਨੇ ਮੁੰਡੇ। ਫਸਟ ਕਲਾਸ ਟੂਰਨਾਮੈਂਟ, ਅੱਧੇ ਬੰਦੇ ਛਾਵੇਂ ਬੈਠੇ ਹੋਏ ਨੇ। ਆ ਕਪਤਾਨ ਲੱਗਿਆ ਹੋਇਆ ਮੋਟੀਆਂ ਪਿੰਨੀਆਂ ਵਾਲਾ, ਚੰਗੀ ਜਿੰਮ ਲਾਉਂਦਾ ਠੋਕ ਕੇ, ਕਹਿੰਦੇ ਗੁੱਡ ਲਾਈਫ ਫਿਟਨੈਸ ਦਾ ਮੈਂਬਰ ਹੈ, ਮੈਂਬਰ ਹੈ। ਲੋ ਜੀ, ਆਹ ਟੂਰਨਾਮੈਂਟ ਕਰਵਾਉਣ ਵਾਲਿਆਂ ਨੇ ਇੱਥੇ ਛਾਵੇਂ ਮੰਜੀ ਡਾਈ ਹੋਈ ਸੀ ਤੇ ਚੌਲਾਂ ਦਾ ਲੰਗਰ ਸੀ, ਵਧੀਆ ਛਬੀਲ ਚੱਲ ਰਹੀ ਸੀ, ਚਾਹ ਵੀ ਸੀ ਨਾਲ ਤੇ ਵਧੀਆ ਕਰਾਇਆ ਸੀ ਟੂਰਨਾਮੈਂਟ। ਓਵਰਆਲ ਜਿੰਨੇ ਵੀ ਅਸੀਂ ਟੂਰਨਾਮੈਂਟ ਖੇਡੇ ਕੈਨੇਡਾ 'ਚ, ਸਭ ਤੋਂ ਵਧੀਆ ਸੀ। ਤੇ ਆਹ ਪਲਸਤਰ ਵਾਲੀ ਪਿੱਚ ਸੀ, ਤੁਹਾਨੂੰ ਪਤਾ ਇੰਡੀਆ ਟੂਰਨਾਮੈਂਟ ਪਲਸਤਰ 'ਤੇ ਹੁੰਦੇ ਤੇ ਪੱਟੂ ਸਾਰੇ ਹੀ ਚੀੜੇ ਨੇ ਪਲਸਤਰ 'ਤੇ ਤਾਂ। ਤੇ ਆਹ ਤੁਹਾਨੂੰ ਦੱਸ ਰਿਹਾ ਆਪਣਾ ਡਗ ਆਊਟ। ਅਸੀਂ ਐਜ਼ ਯੂਜ਼ੁਅਲ ਜਿੱਦਾਂ ਸਾਡੀ ਟੀਮ ਬਹੁਤ ਸ਼ਾਂਤੀ ਵਾਲੀ ਆ ਤੇ ਅਸੀਂ ਆਪਣਾ ਵੱਖ ਹੀ ਡਗ ਆਊਟ ਬਣਾਇਆ ਸੀ ਜਮਾਂ ਸ਼ਾਂਤੀ ਦੇ ਹੇਠਾਂ। ਆਹ ਮੈਚ ਚੱਲ ਰਿਹਾ, ਤੁਹਾਨੂੰ ਦੱਸ ਦਈਏ ਕਿ 2 ਮੈਚ ਲੀਗ ਦੇ ਸੀ, ਇੱਕ ਸੈਮੀਫਾਈਨਲ ਹੋਣਾ ਸੀ ਨੌਕਆਊਟ ਤੇ ਫਿਰ ਫਾਈਨਲ ਸੀ। ਤੇ ਵਧੀਆ ਪ੍ਰਦਰਸ਼ਨ ਰਿਹਾ ਸਾਡੀ ਟੀਮ ਨੇ ਪਹਿਲਾ ਮੈਚ ਜਿੱਤ ਲਿਆ ਸੀ ਜਾਂਦੇ ਹੀ, ਪ੍ਰੋਟੋ 44 ਦੀ ਟੀਮ ਨੂੰ ਹਰਾਇਆ, ਉਹਦਾ ਤੁਹਾਨੂੰ ਸਕੋਰ ਕਾਰਡ ਮੈਂਸ਼ਨ ਕਰ ਦਾਂਗੇ। ਉਸ ਤੋਂ ਬਾਅਦ ਦੂਸਰਾ ਮੈਚ ਥੋੜ੍ਹਾ ਜਿਹਾ ਟਾਈਟ ਰਹਿ ਕੇ ਅਸੀਂ ਹਾਰ ਗਏ 1-2 ਰਨਾਂ ਤੋਂ, ਫਿਰ ਵੀ ਅਸੀਂ ਕੁਆਲੀਫਾਈ ਕਰ ਗਏ ਸੀ ਸੈਮੀ ਲਈ ਤੇ ਵਧੀਆ ਫਸਟ ਕਲਾਸ ਸੈਮੀ ਖੇਡੇ। ਤੇ ਸੈਮੀ ਦਾ ਤੁਹਾਨੂੰ ਦੱਸਦੇ ਹਾਂ ਪ੍ਰਦਰਸ਼ਨ। ਰਿਪੀਟ ਇੱਕ ਤਾਂ ਬੋਲਣ ਲੱਗਾ ਸੀ ਤਿੰਨ ਵਾਰੀ ਆ ਗਈ ਇੱਕੋ ਵੀਡੀਓ। ਹੋਰ ਉਹੀ ਮੈਂ ਕਹਾਂ ਨਹੀਂ ਤਾਂ 16 ਦੀ ਬਣਨੀ ਨਹੀਂ। ਲਓ ਜੀ, ਕਹਿੰਦੇ ਚੌਲ ਲੱਗੇ ਨੇ, ਚੌਲ ਲੱਗੇ ਨੇ ਲੰਗਰ 'ਚ। ਸਾਡੀ ਟੀਮ ਪਹਿਲਾ ਮੈਚ ਜਿੱਤਣ ਤੋਂ ਬਾਅਦ ਪ੍ਰੋਟੋ 44 ਨੂੰ ਹਰਾਉਣ ਤੋਂ ਉਹ ਪੱਟੂ ਹੱਥ ਧੋਈ ਜਾਂਦਾ। ਬਸਰਾ ਕੱਪ ਅੰਪਾਇਰ ਹੈ ਜੀ, ਬੀਸਟ ਬਸਰਾ ਅੰਪਾਇਰ ਹੈ ਜੀ। ਲਓ ਜੀ, ਚੌਲਾਂ ਦਾ ਲੰਗਰ ਚੱਲ ਰਿਹਾ ਸੀ, ਮਿੱਠੇ ਚੌਲ, ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ। ਤੇ ਸਾਡੀ ਟੀਮ ਦਾ ਮੇਨ ਬੋਲਰ ਵਿਲਸਨ, ਜਿਹਨਾਂ ਦੇ ਚੌਲ ਥੋੜ੍ਹੇ ਜਿਹੇ ਜ਼ਿਆਦਾ ਥੱਲੇ ਫੰਬਲ ਹੋ ਗਿਆ ਮੁੰਡਾ। ਲੋ ਜੀ, ਇੱਥੇ ਥੋੜ੍ਹਾ ਕਰਾਮਾਤ ਹੋਈ ਸੀ, ਪਤਾ ਨਹੀਂ ਕਿਹੜਾ ਪੱਟੂ ਥੋੜ੍ਹਾ ਜਿਹਾ ਹੋ ਗਿਆ ਸੀ ਦੀਵਾਨਾ ਕ੍ਰਿਕਟ ਨੂੰ ਲੈ ਕੇ, ਤੇ ਇੱਥੇ ਥੋੜ੍ਹੀ ਜਿਹੀ ਦੁਰਘਟਨਾ ਹੋ ਗਈ ਸੀ, ਹਵਾ ਜ਼ਿਆਦਾ ਆ ਗਈ ਉੱਧਰਲੇ ਪਾਸੋਂ। ਤੇ ਇਹ ਤੁਹਾਨੂੰ ਦਿਖਾ ਰਹੇ ਹਾਂ ਜੀ ਵੀ ਥੋੜ੍ਹੇ ਬਹੁਤਾ ਨੁਕਸਾਨ ਹੋਇਆ ਸੀ, ਜ਼ਿਆਦਾ ਨਹੀਂ ਸੀ, ਬਟ ਪੱਟੂਆਂ ਦੇ ਸ਼ੀਸ਼ੇ ਟੁੱਟ ਗਏ ਥੋੜ੍ਹੇ ਬਹੁਤੇ, ਕਿਉਂਕਿ ਸ਼ਰਾਰਤੀ ਅਨਸਰ ਤੁਹਾਨੂੰ ਪਤਾ ਹੁੰਦੇ ਹੀ ਆ ਹਰੇਕ ਜਗ੍ਹਾ। ਚਲੋ ਕੋਈ ਨਾ, ਤੇ ਆਹ ਹੋਈ ਹੋ ਜਾਂਦਾ ਭਾਣਾ, ਕੀ ਹੋ ਗਿਆ ਉਹ ਨਹੀਂ ਛੱਡ, ਚੱਲ ਚੱਲ ਅੱਗੇ। ਪ੍ਰਿੰਸ ਐਡਵਰਡ ਤੋਂ ਵੀ ਗੱਡੀ ਆਈ ਹੋਈ ਸੀ ਟੂਰਨਾਮੈਂਟ ਖੇਡਣ, ਪ੍ਰਿੰਸ ਐਡਵਰਡ ਤੋਂ ਨੰਬਰ ਪਲੇਟ ਦੇਖ ਕੇ ਤੁਹਾਨੂੰ ਦੱਸ ਰਹੇ ਹਾਂ। ਪਰ ਚਲੋ, ਇਸ ਤੋਂ ਬਾਅਦ ਭਾਣਾ ਵਾਪਰ ਗਿਆ ਤੇ ਉਸ ਤੋਂ ਬਾਅਦ ਸੈਮੀ ਸੀ। ਤੇ ਹਾਂ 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 ਹਾਂ, ਇਹ ਮੈਨੂੰ ਲੱਗਦਾ ਬ੍ਰੇਕਿੰਗ ਨਿਊਜ਼ ਆ ਮੇਰੇ ਵੀਡੀਓ।
ਇਹ ਬ੍ਰੇਕਿੰਗ ਨਿਊਜ਼ ਹੈ, ਕਹਿੰਦੇ ਇਹ ਤਾਂ ਉਹੀ ਪਿੱਕਾ ਜਿਹੜਾ ਸਵੇਰੇ ਮਨਜੋਤ ਚਲਾ ਰਿਹਾ ਸੀ। ਮੇਰੇ ਵੀਰਿਓ, ਦਿਲ ਧੱਕ ਧੱਕ ਕਰ ਰਿਹਾ, ਕਹਿੰਦੇ ਇਹ ਤਾਂ ਜਾਨਲੇਵਾ ਹੋਇਆ ਕੰਮ, ਪਰ ਚਲੋ ਬਚਾ ਰਿਹਾ ਰੱਬ ਦਾ ਜੀ, ਕੁਛ ਨਹੀਂ ਹੋਇਆ, ਭਾਣਾ ਨਹੀਂ ਵਾਪਰਿਆ। ਜਿੱਦਾਂ ਮੈਂ ਤੁਹਾਨੂੰ ਸਵੇਰੇ ਦੱਸਿਆ ਸੀ ਕਿ ਅਣਜਾਣ ਬੰਦਾ ਪਿੱਕਾ ਨਾ ਫੜੇ ਤੇ ਚੰਗਾ, ਨਾ ਫੜੇ ਤੇ ਚੰਗਾ। ਤੇ ਜਿਹੜੇ ਕਪਤਾਨ ਸਾਡੇ ਸੀ ਉਹਨਾਂ ਦੇ ਥੋੜ੍ਹੀ ਜਿਹੀ ਲੱਕ ਨੂੰ ਮਸਕੋੜਾ ਆਇਆ ਸੀ, ਕਿਉਂਕਿ ਝੂਲ ਝੂਲ ਕੇ ਤੁਰ ਰਹੇ ਸੀ ਪੂਰਾ। ਆਹ ਫਸਟ ਕਲਾਸ ਐਂਬੂਲੈਂਸ ਵਾਲੇ ਨੇ ਗੱਡੀ ਨਾ ਜੰਗਲੋਂ ਜੰਗਲੀ ਪਾ ਲਈ ਤੇ ਅਸੀਂ ਬਣਾ ਲਈ ਵੀਡੀਓ ਵੀ ਕਿਤੇ ਜੰਗਲ में मंगल ना हो जाए मेरे ਵੀਰਿਓ, इसीलिए हम पीछे पीछे जा रहे थे। ये कोई ਹਾਂਜੀ ਦੂਜੇ ਜਨਮ ਚ A&W Pattu ਕਹਿੰਦੇ ਪਹਿਲੇ 'ਚ ਵੀ ਵੈਜੀਟੇਰੀਅਨ ਸੀ ਤੇ ਦੂਜੇ 'ਚ ਵੀ ਬੀਸਟ ਬਸਰਾ। ਕਹਿੰਦਾ ਮੈਂ ਤਾਂ A&W veggie burger ਖਾਊਂ, ਵੈਜੀ ਮਸਾਲਾ ਬਰਗਰ ਆਦੇ ਮੂੰਹ 'ਚ ਕਹਿੰਦਾ ਪਾ ਦਾ। ਮੈਂ ਕਿਹਾ ਨਾ, ਅਗਲੇ ਟੂਰਨਾਮੈਂਟ 'ਚ ਕੱਪ ਪਾਵਾਂਗੇ, ਕੱਪ ਪਾਵਾਂਗੇ। ਸਤਿ ਸ੍ਰੀ ਅਕਾਲ ਜੀ ਮੇਰੇ। ਹਾਂਜੀ, ਦੇਖ ਕੇ ਜਾਓ ਜੀ ਬੱਬੂ ਲਿਸ਼ਿਸ ਭਾਜੀ ਦੇ ਗਾਣੇ ਤੋਂ ਬਾਅਦ ਫਲੈਕਸ ਕਰਦੇ ਹੋਏ ਪੰਜਾਬੀ ਕਮਿਊਨਿਟੀ ਦੇ ਸਟਾਰ। ਇਹ ਤਾਂ ਬਿਹਾਰੀ ਹੈ, ਇਹ ਤਾਂ ਚੋਲਾਂ ਤੇ ਡੁੱਲ ਪੈਂਦਾ, ਮਿੱਠੇ ਚੋਲ ਦੇਖ ਕੇ ਜੀਭ ਚੋਂ ਲਾਲਾਂ ਡਿੱਗਦੀਆਂ। ਲੋ ਜੀ, ਪਹਿਲਾ ਮੈਚ ਸੀ, ਪ੍ਰੋਟੋ ਨੂੰ ਹਰਾਤਾ ਸੀ ਵਧੀਆ ਕਾਫੀ ਅੰਤਰ ਨਾਲ। ਦੂਸਰਾ ਸੈਮੀ ਸੀ ਬਾਈ, ਬਹੁਤ ਕਲੋਜ਼ ਮੈਚ ਸੀ, ਵਿਲਸਨ ਵਿਕਟਰ ਨੇ 6।